ਭੱਠੀ ਵਾਲੀਏ ਚੰਬੇ ਦੀਏ ਡਾਲੀਏ ਨੀ ਪੀੜਾਂ ਦਾ ਪਰਾਗਾ ਭੁੰਨ ਦੇ। ਸੱਜਣੋ, ਬਠਿੰਡੇ ਮੇਲੇ ਤੇ ਸਾਨੂੰ ਇਹ ਮਾਈ ਮਿਲੀ ਅੱਜ ਤੇ ਇਹਨੂੰ ਦੇਖ ਕੇ ਅਸੀਂ ਤਕਰੀਬਨ ਵੀਹ ਪੱਚੀ ਸਾਲ ਪਿੱਛੇ ਚਲੇ ਗਏ। ਤਕਰੀਬਨ ਤਕਰੀਬਨ ਪੰਦਰਾਂ ਤੋਂ ਵੀਹ ਸਾਲ ਪਹਿਲਾਂ ਇਸ ਤਰ੍ਹਾਂ ਦੀਆਂ ਭੱਠੀ ਵਾਲੀਆਂ ਜਿਹੜੀਆਂ ਉਹ ਪਿੰਡਾਂ ਦੇ ਵਿੱਚ ਹੁੰਦੀਆਂ ਸਨ। ਹੁਣ ਇਹ ਬਿਲਕੁਲ ਕੰਮ ਖਤਮ ਹੋ ਚੁੱਕਿਆ ਪਿੰਡਾਂ ਦੇ ਵਿੱਚੋਂ।
ਹੋਰ ਬੇਬੇ, ਸਤਿ ਸ੍ਰੀ ਅਕਾਲ। ਹਾਂ, ਵਧੀਆ ਬੇਬੇ, ਚਲਾਇਆ ਕੰਮ ਵਧੀਆ। ਬਹੁਤ ਚਿਰ ਬਾਅਦ ਮਿਲੀ ਕੋਈ ਬੁੜੀ।
ਨਹੀਂ, ਆਏ ਸਾਲ ਹੀ ਮੈਂ ਆਏ ਸਾਲ ਭੱਠੀ ਦਾ ਆਏ ਸਾਲ।
ਹੋ ਗਿਆ ਕੰਮ।
ਸਾਰੇ ਸਾਰੇ ਮੇਲਿਆਂ ਤੇ ਜਾਂਦੇ ਹੋ ਬੇਬੇ?
ਵੀ ਜਿੱਥੇ ਕਿਤੇ ਨੇੜੇ ਲੱਗਦਾ ਹੋਊ ਨਾ।
ਜਿਹੜਾ ਕੋਈ ਸਾਦਾ ਉਹਨਾਂ ਜਾਂਦੇ।
ਹਾਂ, ਨਹੀਂ ਨਹੀਂ, ਵਧੀਆ ਗੱਲ ਹੈ।
ਜਿਹੜਾ ਕੋਈ ਸਾਦਾ ਉਹਨਾਂ ਜਾਂਦੇ।
ਆਪਣੇ ਵਰਛੀ ਤੇ ਬੁਲਾ ਲਾਂਗੇ ਨਾ, ਨੰਬਰ ਲੈ ਜਾਂਗੇ।
ਹਾਂ।
ਪੁੱਛੋ।
ਪ੍ਰੋਗਰਾਮ ਹੁੰਦਾ।
ਪੁੱਛੋ ਪੁੱਛੋ।
ਪੁੱਛ ਦੇ ਨਾਲ ਹੀ ਲਹਿਰਾ ਖਾਨਾ ਜੀ।
ਹਾਂ, ਲਹਿਰਾ।
ਸਤਾਰਾਂ ਪੋਹ ਦੀ।
ਇਹ ਤਰੀਕਾ ਦਾ ਬਈ ਬੜਾ ਘੈਂਟ ਆ ਇਹ ਤਾਂ। ਹੁਣ ਤਾਂ ਹੋਰ ਹੀ ਪਾਣਾ ਜਿਹੜਾ ਮਸ਼ੀਨੀ ਕੰਮ ਹੋ ਗਿਆ।
ਨਹੀਂ, ਚੰਗੀ ਗੱਲ ਇਹਨਾਂ ਨੂੰ ਸਮਾਂ
ਹਾਂ, ਉਹ ਤਾਂ ਬੇਕਾਰ ਆ।
ਪੂਰਾ ਉਹ ਹੰਗਾਰਾ ਦੇਣਾ ਚਾਹੀਦਾ ਪੁਰਾਣੀਆਂ ਚੀਜ਼ਾਂ ਨੂੰ, ਦੁਬਾਰੇ ਫੇਰ ਉਹੀ ਫੇਰ ਹੀ ਚੱਲੂ ਕੰਮ ਇਹ, ਨਹੀਂ ਤਾਂ ਹੁਣ
ਚਲਾਉਣਾ ਹੀ ਪਊ ਬਈ, ਮਜਬੂਰੀ ਬਣ ਜੂ, ਬਹੁਤ ਬੁਰਾ ਹਾਲ ਹੋਈ ਜਾਂਦਾ ਹੁਣ।
ਬੁਰਾ ਹਾਲ ਹੈ, ਕੋਈ ਚੀਜ਼ ਜ਼ਹਿਰ ਹੈ ਮੇਰੀ।
ਹਾਂਜੀ ਹਾਂ। ਬਾਕੀ ਮੈਂ ਜਵਾਕਾਂ ਨੂੰ ਦਿਖਾਇਆ, ਇੱਥੇ ਇੱਥੇ ਵੀ ਰੱਖੇ ਪਏ ਨਾ ਉਹ ਮੁੰਡੇ ਜਿਹੜੇ ਬੂਟੇ ਵੇ ਦਿੰਦੇ ਆ ਬਾਈ।
ਹੂੰ।
ਇਹ ਬੱਚਿਆਂ ਨੂੰ ਅੱਧੇ ਬੂਟਿਆਂ ਦੇ ਨਾਂ ਹੀ ਨਹੀਂ ਪਤਾ ਵੀ ਆਹ ਕਿਹੜੇ ਬੂਟੇ ਆ। ਮੈਂ ਹੈਰਾਨ ਆ।
ਇਹ ਚੀਜ਼ ਇਹ ਚੀਜ਼ ਦਾ ਵੀ ਨਹੀਂ ਪਤਾ ਹੋਣਾ।
ਨਹੀਂ ਪਤਾ ਹੋਣਾ ਬਈ।
ਹਾਂ।
ਆ ਜਮਾ ਸਹੀ ਗੱਲ।
ਹੁਣ ਵਾਲੇ ਬੱਚਿਆਂ ਨੂੰ ਨਹੀਂ ਪਤਾ।
ਜਿਵੇਂ ਆਪਾਂ ਨੂੰ ਪਤਾ ਸੀ ਨਿੰਮ ਹੈ, ਕਿੱਕਰ ਹੈ, ਜੰਡ ਹੈ, ਬੇਰੀ ਹੈ, ਤੂਤ ਹੈ।
ਬਾਕੀ ਉਹਦੇ ਬੀਜ ਪਏ ਆ ਬਾਈਆਂ ਕੋਲੇ, ਉਹਨਾਂ ਨੂੰ ਐਂ ਨਾ ਪਤਾ ਵੀ ਇਹ ਕੀ ਹੁੰਦਾ। ਹਾਂਜੀ, ਲਿਆਓ ਜੀ, ਬਣਾਓ ਕਰਾ।
ਧੰਨਵਾਦ ਹੈ ਨਾ, ਨੰਬਰ ਲੈ ਜਾਂਗੇ।
ਹਾਂ।
ਪੁੱਛੋ।
ਪ੍ਰੋਗਰਾਮ ਹੁੰਦਾ।
ਪੁੱਛੋ ਪੁੱਛੋ।
ਪੁੱਛ ਦੇ ਨਾਲ ਹੀ ਲਹਿਰਾ ਖਾਨਾ ਜੀ।
ਹਾਂ, ਲਹਿਰਾ।
ਸਤਾਰਾਂ ਪੋਹ ਦੀ।
ਇਹ ਤਰੀਕਾ ਦਾ ਬਈ ਬੜਾ ਘੈਂਟ ਆ ਇਹ ਤਾਂ। ਹੁਣ ਤਾਂ ਹੋਰ ਹੀ ਪਾਣਾ ਜਿਹੜਾ ਮਸ਼ੀਨੀ ਕੰਮ ਹੋ ਗਿਆ।
ਨਹੀਂ, ਚੰਗੀ ਗੱਲ ਇਹਨਾਂ ਨੂੰ ਸਮਾਂ
ਹਾਂ, ਉਹ ਤਾਂ ਬੇਕਾਰ ਆ।
ਪੂਰਾ ਉਹ ਹੰਗਾਰਾ ਦੇਣਾ ਚਾਹੀਦਾ ਪੁਰਾਣੀਆਂ ਚੀਜ਼ਾਂ ਨੂੰ, ਦੁਬਾਰੇ ਫੇਰ ਉਹੀ ਫੇਰ ਹੀ ਚੱਲੂ ਕੰਮ ਇਹ, ਨਹੀਂ ਤਾਂ ਹੁਣ
ਚਲਾਉਣਾ ਹੀ ਪਊ ਬਈ, ਮਜਬੂਰੀ ਬਣ ਜੂ, ਬਹੁਤ ਬੁਰਾ ਹਾਲ ਹੋਈ ਜਾਂਦਾ ਹੁਣ।
ਬੁਰਾ ਹਾਲ ਹੈ, ਕੋਈ ਚੀਜ਼ ਜ਼ਹਿਰ ਹੈ ਮੇਰੀ।
ਹਾਂਜੀ ਹਾਂ। ਬਾਕੀ ਮੈਂ ਜਵਾਕਾਂ ਨੂੰ ਦਿਖਾਇਆ, ਇੱਥੇ ਇੱਥੇ ਵੀ ਰੱਖੇ ਪਏ ਨਾ ਉਹ ਮੁੰਡੇ ਜਿਹੜੇ ਬੂਟੇ ਵੇ ਦਿੰਦੇ ਆ ਬਾਈ।
ਹੂੰ।
ਇਹ ਬੱਚਿਆਂ ਨੂੰ ਅੱਧੇ ਬੂਟਿਆਂ ਦੇ ਨਾਂ ਹੀ ਨਹੀਂ ਪਤਾ ਵੀ ਆਹ ਕਿਹੜੇ ਬੂਟੇ ਆ। ਮੈਂ ਹੈਰਾਨ ਆ।
ਇਹ ਚੀਜ਼ ਇਹ ਚੀਜ਼ ਦਾ ਵੀ ਨਹੀਂ ਪਤਾ ਹੋਣਾ।
ਨਹੀਂ ਪਤਾ ਹੋਣਾ ਬਈ।
ਹਾਂ।
ਆ ਜਮਾ ਸਹੀ ਗੱਲ।
ਹੁਣ ਵਾਲੇ ਬੱਚਿਆਂ ਨੂੰ ਨਹੀਂ ਪਤਾ।
ਜਿਵੇਂ ਆਪਾਂ ਨੂੰ ਪਤਾ ਸੀ ਨਿੰਮ ਹੈ, ਕਿੱਕਰ ਹੈ, ਜੰਡ ਹੈ, ਬੇਰੀ ਹੈ, ਤੂਤ ਹੈ।
ਬਾਕੀ ਉਹਦੇ ਬੀਜ ਪਏ ਆ ਬਾਈਆਂ ਕੋਲੇ, ਉਹਨਾਂ ਨੂੰ ਐਂ ਨਾ ਪਤਾ ਵੀ ਇਹ ਕੀ ਹੁੰਦਾ। ਹਾਂਜੀ, ਲਿਆਓ ਜੀ, ਬਣਾਓ ਕਰਾ।
ਧੰਨਵਾਦ।